ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਗਲੋਰੀ 바ਵਾ ਮੈਂ ਪਦਮਪੂਸ਼ਣ ਗੁਰਮੀਤ ਬਾਵਾ ਜੀ ਦੀ ਬੇਟੀ ਹਾਂ ਕੁਝ ਚਿਰ ਪਹਿਲਾਂ ਮੈਂ ਮੀਡੀਆ ਰਾਹੀਂ ਮਦਦ ਦੀ ਅਪੀਲ ਕੀਤੀ ਸੀ ਕਿ ਮੈਨੂੰ ਕੰਮ ਦਿੱਤਾ ਜਾਵੇ ਤੇ ਉਹਦੇ ਇਸ ਵਿੱਚ ਮੈਨੂੰ ਅੱਜ ਬਾਲੀਵੁੱਡ ਸਟਾਰ ਅਕਸ਼ੇ ਕੁਮਾਰ ਜੀ ਜਿਨ੍ਹਾਂ ਨੇ ਆਪਣਾ ਮੇਰਾ ਬ੍ਰਦਰ ਬਣ ਕੇ ਉਹਨਾਂ ਨੇ ਇੱਕ ਨੋਟ ਵੀ ਭੇਜਿਆ ਹੈ ਮੈਨੂੰ ਦਿਖਾਇਆ ਗਿਆ ਸੀ ਉਹ ਨੋਟ ਜਿਸ ਵਿੱਚ ਲਿਖਿਆ ਗਿਆ ਹੈ ਕਿ ਇਹ ਜਿਹੜੀ ਮੈਂ ਰਾਸ਼ੀ ਭੇਜ ਰਿਆ ਵਾ ਇਹ ਮਦਦ ਨਹੀਂ ਹੈ ਇੱਕ ਵੱਡੇ ਭਰਾ ਨੂੰ ਛੋਟੀ ਭੈਣ ਦੀ ਛੋਟੀ ਭੈਣ ਲਈ ਆਸ਼ੀਰਵਾਦ ਹੈ ਪਿਆਰ ਹੈ ਤੇ ਮੈਂ ਆਪਣੇ ਵੀਰ ਅਕਸ਼ੇ ਕੁਮਾਰ ਨੂੰ ਬਹੁਤ ਬਹੁਤ ਧੰਨਵਾਦੀ ਧੰਨਵਾਦ ਕਰਦੀ ਆ ਬਹੁਤ ਬਹੁਤ ਥੈਂਕਸ ਹੈ ਮੇਰੇ ਕੋ ਵਰਡਸ ਨਹੀਂ ਹੈ ਭਾਜੀ ਮੇਰੇ ਕੋ ਵਰਡਸ ਖਤਮ ਹੋ ਚੁੱਕੇ ਨੇ ਕਿ ਮੈਂ ਮੈਨੂੰ ਡਿਕਸ਼ਨਰੀ ਫੋਲਣੀ ਪਈ ਹੈ ਸਪੈਸ਼ਲੀ ਤੁਹਾਡਾ ਧੰਨਵਾਦ ਕਰਨ ਲਈ ਕਿ ਤੁਸੀਂ ਅੱਜ ਇੱਕ ਆਕਸੀਜਨ ਦਾ ਕੰਮ ਕੀਤਾ ਹੈ ਮੇਰੇ ਲਈ ਤੇ ਮੇਰੇ ਪਰਿਵਾਰ ਲਈ ਮੇਰੇ ਬੱਚਿਆਂ ਦੇ ਚਿਹਰਿਆਂ ਦੀ ਖੁਸ਼ੀ ਆਈ ਹੈ ਕਿ ਉਹਨਾਂ ਦਾ ਮੇਰੀ ਬੇਟੀਆਂ ਦਾ ਤੁਸੀਂ ਫਿਊਚਰ ਸਿਕਿਉਰ ਕੀਤਾ ਹੈ ਤੇ ਮੈਂ ਤੁਹਾਡੀ ਇਮਾਨਦਾਰੀ ਬਾਰੇ ਪੜਦੀ ਹੁੰਦੀ ਸੀ ਅਖਬਾਰਾਂ 'ਚ ਪਰ ਅੱਜ ਮੈਂ ਦੇਖ ਵੀ ਲਿਆ ਹੈ ਕਿ ਅਚਾਨਕ ਹੀ ਮੇਰੇ ਬੈਂਕ ਦੇ ਵਿੱਚ ਅਕਸ਼ੇ ਕੁਮਾਰ ਪਾਟਿਆ ਜੀ ਇਹ ਉੱਪਰ ਆਇਆ ਨਾਮ ਕਿ ਉਹਨਾਂ ਨੇ 25 ਲੱਖ ਦੀ ਰਾਸ਼ੀ ਭੇਜੀ ਹੈ ਪਾਜੀ ਬਹੁਤ ਦੁਆਵਾਂ ਨੇ ਮੇਰੇ ਪਰਿਵਾਰ ਵੱਲੋਂ ਬਹੁਤ ਸਾਰਾ ਪਿਆਰ ਹੈ ਮੇਰੇ ਪਰਿਵਾਰ ਵੱਲੋਂ ਤੇ ਤੁਹਾਨੂੰ ਤਤੀਵਾ ਨਾ ਲੱਗੇ ਬਾਬਾ ਨਾਨਕ ਤੁਹਾਡੀ ਉਮਰ ਲੋ ਗੀਤਾ ਜੀ ਨੇ ਲੰਬੀ ਕਰਨ థాంਕ ਯੂ ਬਾਜੀ タル ਮੇਂ ਵੀ ਹੋਇਆ ਹੈ ਉਹਨਾਂ ਦੇ ਦਿੱਸ ਮੈਸੇਜ ਨਹੀਂ ਮੈਂ ਮੇਰਾ ਕੋਈ タル ਮੇਂ ਨਹੀਂ ਸੀ ਜੋ ਡਾਇਰੈਕਟ ਹੀ ਪੈਸੇ ਆਏ ਨੇ ਮੇਰੇ ਵਿੱਚ ਸਵੇਰੇ ਮੈਨੂੰ ਫੋਨ ਆਇਆ ਜੀ ਮੇਰੇ ਬੈਂਕ ਤੋਂ ਵੀ ਇਸ ਤਰ੍ਹਾਂ ਤੁਹਾਡੇ ਬੈਂਕ ਦੇ ਵਿੱਚ ट्रांजैक्शन ਹੋਈ ਹੈ ਹਾਂਜੀ ਇਹ ਹਾਲਾਤ ਜੀ ਮੇਰੇ ਮਦਰ ਦੇ ਜਾਣ ਤੋਂ ਬਾਅਦ ਕਿਉਂਕਿ ਮੇਰੇ ਮੰਮੀ ਕਰਤਾ ਕਰਤਾ ਸੀ ਕਰਦੇ ਤੇ ਉਸ ਤੋਂ ਬਾਅਦ ਸ਼ੋਜ਼ ਵੀ ਮਿਲਣੇ ਘਟੋ ਗਏ ਤੇ ਇੱਕ ਦੂਸਰਾ ਜਿਹੜਾ ਸਾਡਾ ਰੁਝਾਨ ਸਾਡੇ ਪੰਜਾਬ ਦੇ ਯੂਥ ਦਾ ਲੋਕਾਂ ਦਾ ਦੂਸਰੇ ਗਾਣੇ ਵੱਲ ਚਲਾ ਗਿਆ ਤੇ ਫਿਰ ਸੁਹਾਗ ਕੁੜੀਆਂ ਨੂੰ ਕੌਣ ਪੁੱਛੇਗਾ ਹਾਂਜੀ ਅਸੀਂ ਕਦੀ ਸਮਝੌਤਾ ਨਹੀਂ ਕੀਤਾ ਜੀ ਗਾਣਾ ਹੈ ਤੇ ਮੇਰੇ ਰੋ ਲਗਾਣੇ ਗਾਣੇ ਨੇ ਸੱਭਿਆਚਾਰੀ ਗਾਣਾ ਹੈ ਇਸ ਤੋਂ ਇਲਾਵਾ ਨਹੀਂ ਤੇਰੂ ਤਰ ਨਹੀਂ ਹੁ ਆ ਜੀ ਮੈਂ ਇਹ ਕੁ ਮਮੀदाई ਮੈਂ ਗਾਣਾ ਸੁਣਾਣਾ ਚਾਹਾਂਗੀ ਓ ਮੇਰੀ ਜੁਗਨੀ ਦੇ ਧਾਗੇ ਬਕੇ ਜੁਗਨੀਓ ਦੇ ਮੂਹੋ ਹੋ ਜੁਗਨੀਓ ਦੇ ਮੂਹੋ ਫੱਬੇ ਜਿੰਨੂੰ ਸਾਤ ਇਸ਼ਕ ਦੀ ਲੱਗੇ ਵੀਰ ਮੇਰੇ ਆ ਜੁਗਨੀ ਵੀਰ ਮੇਰੇ ਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਸਾਈ ਦਾ ਜਿਹੜੀ ਨਾਮ ਅੱਲਾ ਦਾ ਲੈਂਦੀ ਆ ਮੈਂ ਜੀ ਰਖੜੀ ਬੰਨਣ ਜ਼ਰੂਰ ਚਾਹਾਂਗੀ ਮਾਂ ਪੂਰੀ ਉਮੀਦ ਹੈ ਜੀ ਪੂਰੀ ਉਮੀਦ ਹੈ ਜੇ ਪਰਮਾਤਮਾ ਇੱਥੋਂ ਤੱਕ ਮਿਲਾ ਸਕਦਾ ਹੈ ਤੇ ਪਰਮਾਤਮਾ ਕੋ ਵੀ ਰਸਤੇ ਖੋਲੇਗਾ